ਆਹ ਦੇਖ ਲਓ ਜੀ, ਮੇਰੇ ਚੂੜਾ ਜਿਹਾ ਮੈਂ ਬੜੇ ਚਾਵਾਂ ਨਾਲ ਚੂੜਾ ਪਾਇਆ ਸੀਗਾ ਤੇ ਅੱਜ ਉਹ ਮੈਂ ਨਾਲ ਮੇਰਾ ਚੂੜਾ ਨਾਲ ਮੈਂ ਪੇਕੇ ਘਰ ਅਸੀਂ ਰੁਲ ਰਹੇ ਆਂਗੇ। ਜੇ ਮੇਰੇ ਆਦਮੀ ਦਾ ਕਿਤੇ ਵੀ ਹੈਪੀ ਤੂੰ ਹੈਗਾ ਤਾਂ ਸਾਹਮਣੇ ਆ ਜਾ ਇੱਕ ਵਾਰ, ਮੈਨੂੰ ਡਿਵੋਰਸ ਦੇ ਜਾ, ਕਿਤੇ ਮਰਜ਼ੀ ਜਾ, ਕਿਤੇ ਮਰਜ਼ੀ ਨਾ, ਮੈਨੂੰ ਕੋਈ ਤੇਰੇ ਤੱਕ ਟੈਨਸ਼ਨ ਨਹੀਂ ਹੈਗੀ, ਮੇਰੀ ਲਾਈਫ ਨਾ ਖਰਾਬ ਕਰ। ਜਿਹੜਾ ਵੀ ਮੇਰੇ ਘਰ ਵਾਲੇ ਨੂੰ ਲੱਭ ਦੂਗਾ ਉਹਨੂੰ ਪੰਜਾਹ ਹਜ਼ਾਰ ਰੁਪਈਆ ਮੈਂ ਇਨਾਮ ਦਾ ਦਊਂਗੀ। ਜਿਹੜਾ ਵੀ ਲੱਭ ਦੂਗਾ ਮੇਰੇ ਘਰ ਵਾਲੇ ਨੂੰ, ਇਹ ਦੋਨੇ ਭੈਣ ਭਾਈਆਂ ਨੂੰ ਕੋਈ ਵੀ ਸਾਨੂੰ ਦੱਸੂਗਾ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਈਏ ਦਾ ਇਨਾਮ ਮੈਂ ਦਊਂਗੀ ਖੁਦ। ਹੈਲੋ, ਸਤਿ ਸ਼੍ਰੀ ਅਕਾਲ ਤਾਇਆ।
ਹੈਲੋ, ਸਤਿ ਸ਼੍ਰੀ ਅਕਾਲ ਕੋਈ।
ਕਿੱਥੇ ਸੀ ਤਾਇਆ ਜੀ?
ਕਰੀ ਆ।
ਤਾਇਆ ਮੈਂ ਆਈ ਕਹਿੰਦੀ, ਮੈਂ ਤਾਂ ਤਿੰਨ ਮਹੀਨੇ ਹੋ ਗਏ ਹੁਣ ਮੈਨੂੰ ਬੈਠੀ ਨੂੰ।
ਹਾਂ।
ਤੇ ਹੈਪੀ ਹੁਣ ਤੈਨੂੰ ਪਤਾ ਤਾਂ ਹੈਪੀ ਤੇ ਵੀਰਪਾਲ ਗਲਤ ਸੀ, ਉਹ ਤਾਂ ਤੈਨੂੰ ਪਤਾ ਹੀ ਹੈ।
ਹਾਂ।
ਹਨਾ, ਫਿਰ ਹੁਣ ਇਹਨਾਂ ਦਾ ਬਹਾਨਾ ਕੀ ਚਾਹੀਦਾ?
ਹੈਂ?
ਹੁਣ ਇਹਨਾਂ ਦਾ ਬਹਾਨਾ ਕੀ ਚਾਹੀਦਾ? ਹੁਣ ਕੀ ਮਤਲਬ ਕਰਨਾ ਕੀ ਆ? ਹੁਣ ਤੁਹਾਨੂੰ ਵੀ ਪਤਾ ਤਾਂ ਹੁਣ ਮੈਨੂੰ ਤਿੰਨ ਮਹੀਨੇ ਹੋ ਗਏ ਤੇ ਬੈਠੀ ਨੂੰ।
ਤੇ ਮੈਂ ਕੀ ਕਰਾਂ ਭਈ ਦੱਸ?
ਹੁਣ ਉਹ ਜਿੰਨਾ ਚਿਰ ਤਾਇਆ, ਜਿੰਨਾ ਚਿਰ ਉਹ ਆਉਂਦਾ ਨਹੀਂ, ਉਨਾ ਚਿਰ ਤਾਂ ਮੈਂ ਵੀ ਕੋਈ ਰਾਹ ਤੇ ਨਹੀਂ ਪੈ ਸਕਦੀ।
ਤੇ ਹੁਣ ਮੈਂ ਕੀ ਕਰਾਂ, ਮੈਂ ਮੈਂ ਕੀ ਕਰਾਂ ਫਿਰ ਭਲਾ?
ਕੁਛ ਤਾਂ ਹੁਣ ਤੁਸੀਂ ਅਹ, ਸਿਆਣੇ ਹੋ ਤਾਇਆ, ਮੈਂ ਤਾਂ ਹੀ ਤੁਹਾਡੀ ਸਲਾਹ ਲੈਤੀ ਹੈ, ਤਾਂ ਹੀ ਤੁਹਾਨੂੰ ਮੈਂ ਕਿਹਾ ਕਿ ਤੂੰ ਹੁਣ ਬਹਾਨਾ ਕੀ ਚਾਹੀਦਾ?
ਆਨਲਾਈਨ ਦੇਖ ਲਓ ਕੋਈ ਕਿਵੇਂ ਕਰਨਾ, ਕਹਿੰਦਾ ਤੇਰੀ ਮਾਂ ਕਹੂਗੀ ਉਵੇਂ ਕਰ ਲਓ, ਕਿਵੇਂ ਕਰੋਗੇ?
ਪਾਲ ਵੀ ਨਹੀਂ ਕੁਛ ਕਹਿ ਰਿਹਾ ਹੈਗਾ ਤੇ ਪਾਲ ਨੂੰ ਜਿਹੜੀ ਗੱਲ ਕਹੀ ਤੀ, ਪਾਲ ਨੂੰ ਵੀ ਇਹ ਗੱਲ ਦਾ ਪਤਾ ਤਾਂ ਹੈਗਾ ਨਾ।
ਪਾਲ ਕੀ ਹੋਊਗਾ?
ਨਹੀਂ, ਪਾਲ ਨੂੰ ਇਹ ਗੱਲ ਦਾ ਤਾਂ ਪਤਾ ਤੇ ਵੀਰਪਾਲ ਤੇ ਹੈਪੀ ਗਲਤ ਸੀਗੇ।
ਤਾਂ ਫਿਰ ਉਹ ਕੀ ਹੋਊਗਾ ਇਹ ਭਲਾ?
ਨਹੀਂ, ਫੇਰ ਵੀ ਤਾਇਆ।
ਉਹ ਕੁਛ ਨਹੀਂ ਕਹਿੰਦੇ ਨਾ ਉਹ ਕਹਿਣ ਨਾ ਕਹਿਣ ਲੋੜ ਹੈ, ਜੋ ਕਹਿੰਦੇ ਜਾਂ ਕਹਿੰਦੇ ਕੋਈ ਆਉਂਦੇ ਹੋ ਜਾਂਦੇ ਜੋ ਆਈ ਨਹੀਂ ਉਹ।
ਹਾਂ।
ਕੋਈ ਕਹਿਣਗੇ।
ਪਤਾ ਤਾਂ ਉਹ ਤੈਨੂੰ ਵੀ ਸੀ।
ਮੈਨੂੰ ਕਹਿੰਦਾ ਪਤਾ ਸੀਗਾ?
ਇਹ ਤਾਂ ਹੈਪੀ ਤੇ ਵੀਰਪਾਲ ਗਲਤ ਸੀਗੇ।
ਲੈ ਇੱਕ ਕੌਣ ਕਹਿੰਦਾ ਮੈਨੂੰ ਪਤਾ ਨਹੀਂ? ਮੈਨੂੰ ਪਤਾ ਹੁੰਦਾ ਮੈਂ ਹੁਣ ਕਰਨ ਦੱਸਦਾ ਕਿ ਤੈਨੂੰ ਪਤਾ ਹੀ ਲੈ।
ਤੈਨੂੰ ਤੂੰ ਉਦੋਂ ਕਹਿੰਦਾ ਤਾਂ ਹੈਗਾ ਸੀ ਨਾ, ਮੈਂ ਤੇਰੇ ਲਈ ਸਾਰੀ ਰਿਕਾਰਡਿੰਗ ਕਰੀ ਬੈਠੀ ਆ, ਤੈਨੂੰ ਪਤਾ ਸੀ।
ਕੀ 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 ਕਹਿੰਦਾ ਸੀ ਮੈਂ?
ਤੇਰੀ ਰਿਕਾਰਡਿੰਗ ਮੈਂ ਕਰੀ ਬੈਠੀ ਆ, ਤੈਨੂੰ ਪਤਾ ਤਾਂ ਹੈਗਾ ਸੀ ਨਾ ਤਾਂ। ਹਾਂ, ਇਹ ਤੇ ਇਹ ਗਲਤ ਨੇ ਦੋਨੇ ਜਾਣੇ।
ਕਾਹਦੀ ਰਿਕਾਰਡ ਰੱਖਿਆ ਮੇਰੀ? ਮੈਂ ਤੈਨੂੰ ਕਿਹਾ? ਕੌਣ ਕਹਿੰਦਾ ਸੀਗਾ ਭੈਣ ਚੋਦ? ਕਿਹੜਾ ਮੈਨੂੰ ਕਹਿੰਦਾ ਭੈਣ? ਮੈਂ ਕਿਹਾ ਹੋਰ ਹੀ ਮਰੀ ਜਾਂਦੀ ਹੈ।
ਪ- ਗਲਤ ਤਾਂ ਤਾਇਆ ਸੁਣ ਲਿਆ ਕਰ ਪਹਿਲਾਂ, ਦੇਖ ਤਾਂ ਲਿਆ ਕਰ ਬੋਲਣ ਲੱਗਿਆ।